ਸਤਿਕਾਰਯੋਗ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਮੈਨੂੰ ਇਹ ਦੱਸਦਿਆਂ ਹੋਇਆਂ ਆਪ ਜੀ ਨੂੰ ਅਤਿਅੰਤ ਖੁਸ਼ੀ ਹੋ ਰਹੀ ਹੈ ਕਿ ਜੋ ਸੰਯੁਕਤ ਦਲਿਤ ਮੋਰਚਾ ਬਣਿਆ ਹੈ, ਉਸ ਦੀ ਸੈਕੰਡ ਮੀਟਿੰਗ ਤਹਿਸੀਲ ਧਰਮਕੋਟ, ਡਿਸਟ੍ਰਿਕਟ ਮੋਗਾ ਦੇ ਵਿੱਚ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਜਿਸ ਦਾ ਆਗਾਜ਼ ਹੋਇਆ ਤੇ ਬਹੁਤ ਹੀ ਅ, ਇਸ ਦਾ ਨਿਯਮ ਦੇ ਵਿੱਚ ਰਹਿ ਕੇ, ਅਨੁਸ਼ਾਸਨ ਦੇ ਵਿੱਚ ਰਹਿ ਕੇ ਇਸ ਦਾ ਅ, ਸਮਾਪਨ ਹੋਇਆ। ਇਸ ਦੇ ਦੌਰਾਨ ਪੰਦਰਾਂ ਮੈਂਬਰੀ ਸਟੇਟ ਬੋਡੀ ਦਾ ਗਠਨ ਕੀਤਾ ਗਿਆ ਆ, ਜੋ ਕਿ ਆਏ ਦਿਨ ਗਰੀਬ ਅਤੇ ਮਜ਼ਲੂਮਾਂ ਉੱਤੇ ਪੰਜਾਬ ਵਿੱਚ ਅਤਿਆਚਾਰ ਹੋ ਰਿਹਾ, ਉਸ ਨੂੰ ਕਿਸ ਤਰ੍ਹਾਂ ਠੱਲ ਪਾਈ ਜਾਵੇ ਅਤੇ ਪੰਜਾਬ ਵਿੱਚ ਜੋ ਸਾਡੇ ਸੰਵਿਧਾਨਕ ਹੱਕ ਖੋਏ ਜਾ ਰਹੇ ਆ, ਉਸ ਨੂੰ ਕਿਸ ਤਰ੍ਹਾਂ ਰੋਕਿਆ ਜਾਵੇ, ਇਹਦੇ ਉੱਤੇ ਮੌਕੇ ਦੀਆਂ ਪ੍ਰਸਥਿਤੀਆਂ ਦੇ ਹਿਸਾਬ ਦੇ ਨਾਲ ਡਿਸੀਜਨ ਲਊਗੀ। ਔਰ ਇੱਕ ਬਾਰਾਂ ਅਪ੍ਰੈਲ ਨੂੰ ਮੋਗਾ ਸ਼ਹੀਦ ਨਛੱਤਰ ਸਿੰਘ ਧਾਲੀਵਾਲ ਹਾਲ ਦੇ ਵਿੱਚ ਕਨਵੈਨਸ਼ਨ ਹੋ ਰਹੀ ਹੈ। ਆਪ ਸਭ ਨੂੰ, ਸਾਰੀਆਂ ਹੀ ਜਥੇਬੰਦੀਆਂ ਦਾ ਮੈਂ ਆਵਾਹਨ ਕਰਦਾ ਕਿ ਉਸ ਦਿਨ ਆਪਣਾ ਤੁਸੀਂ ਅ, ਡੰਡਾ, ਝੰਡਾ, ਬੈਨਰ, ਜਥੇਬੰਦੀ ਦਾ ਨਾਮ ਨਾਲ ਲੈ ਕੇ ਆ ਸਕਦੇ ਹੋ। ਤੁਸੀਂ ਇੱਕ ਵੱਡੇ ਇਕੱਠ ਦਾ ਹਿੱਸਾ ਬਣੋ ਤਾਂ ਕਿ ਅਸੀਂ ਸਾਂਝੇ ਮੋਰਚੇ ਤੇ ਆ ਕੇ ਜ਼ੁਲਮ ਦਾ ਟਾਕਰਾ ਕਰ ਸਕੀਏ। ਸੋ ਮੈਂ ਸਾਰੇ ਹੀ ਸਾਥੀਆਂ ਨੂੰ ਇਹ ਬੇਨਤੀ ਕਰਾਂ ਕਿ ਤੁਸੀਂ ਇਸ ਕਨਵੈਨਸ਼ਨ ਦੇ ਵਿੱਚ ਵੱਧ ਤੋਂ ਵੱਧ ਜਥੇਬੰਦੀਆਂ ਇਸ ਦੇ ਵਿੱਚ ਸ਼ਮੂਲੀਅਤ ਕਰੋ ਤਾਂ ਕਿ ਅਸੀਂ ਜ਼ੁਲਮ ਦਾ ਟਾਕਰਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।